ਇੰਨੀ ਗੱਲ ਦੇ ਉੱਤੇ ਆਪਣੇ ਬੰਦੇ ਭਦਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਨਿਕਲੇ ਆਉਂਦੇ ਆ ਤੇ ਆ ਕੇ ਦੋਨੂੰ ਮਾਰ ਕੇ ਤੋੜ ਜਾਂਦੇ ਆ ਉਹਨਾਂ ਦੇ ਆਧਾਰ ਕਾਰਡ ਰਸ਼ਨ ਕਾਰਡ ਵੋਟਰ ਕਾਰਡ ਬਣੇ ਹੋਇਆ ਕੁੰਬਣਾ ਪਿੰਡ ਦੇ ਪਿਛਾ ਪਤਾ ਨਹੀਂ ਕਿੱਥੋਂ ਦਾ ਤੁਸੀਂ ਜਿਹੜੇ ਆ ਪਵਾਦ ਵਾਲੇ ਬੈਠੇ ਹੋ ਨਾ ਇਜਿਹੜਾ ਤੁਸੀਂ ਆਪਣੇ ਘਰਾਂ ਦੇ ਕਮਰੇ ਦਿੱਤੇ ਆ 21 ਦੀ ਗੱਲ ਆ ਬਟੰਡੇ ਰਫਾਇਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਭੂਗਦੀਆਂ ਇਹਨਾਂ ਨੇ ਐਸਐਸਪੀ ਲੱਗਾਂਦੇ ਅਜੇ ਮਲੂਚਾ ਰੋਣਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਏ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਅੰਦਰ 20000 ਫੜਦਾ ਕਿਹਨੂੰ ਫੜ ਦੋਗੇ ਸਾਡੀਆਂ ਬੁੜੀਆਂ ਕੰਨੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ ਗੁਰਦੁਆਰੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਣ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹ ਕੁੜੀ ਨੇ ਵਿਰੋਧ ਕੀਤਾ ਦੂਜੇ ਨੇ ਬਾਹ ਪਾੜ ਲਿਓ ਕੁੜੀ ਤੇ ਵਿਚਾਰਾ ਬਜ਼ੁਰਗ ਸੀਗਾ ਉਹ ਵਿਚਾਰਾ ਕੰਬਣ ਲੱਗਾ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਦਾ ਬੰਦਾ ਤਿੰਨ ਬੰਦੇ ਦਾ ਨਾਲ ਟੱਕੇ ਹੋਏ ਐ ਉਹਨਾਂ ਮੁਕਾਬਲਾ ਕਿਵੇਂ ਕਰਦਾ ਉਹਨਾਂ ਅਸੀਂ ਨੇੜੇ ਸੀ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਾਈਏ ਸ਼ੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਤੁਜਰਗਨ ਉਹਦੇ ਘਰੇ ਛੱਡ ਕੇ ਛੱਲੇ ਤਾੜੀਆਂ ਫੜਦਿਆਂ ਪੱਗਾਂ ਨੂੰ ਪੈਂਦੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾਲੈਂਡ ਚ ਹੋਰ ਨਾਲ ਸੂਕਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਕਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਆ ਕਹ ਕਲਵੰਤਾਂ ਇਹਨਾਂ ਤੁਹਾਡੇ 16 ਹੋ ਐਮਐਲਏ ਕਲਵੰਤਰ ਗਿਆ ਨਹੀਂ ਉਹਨਾਂ ਨੂੰ ਉੱਚੋਂ ਪਹਿਲਾਂ ਜ਼ਮੀਨ ਕਬਜ਼ਾ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸਟਰਕਾਰ ਦੋ ਤਰ੍ਹਾਂ ਦੇ ਬਣਾਏ ਉਹਨਾਂ ਪਿੰਡ ਦੇ ਵਿੱਚ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋ ਗਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸਟਰਕਾਰ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸਟਰਕਾਰ ਵੀ ਪੰਜਾ ਮਿੰਟਾਂ 'ਚ ਬਣ ਜਾਂਦੇ ਆ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁਖਦੀ ਘਟਨਾ ਹੈ ਕਿ ਨੌਜਵਾਨਾਂ ਦੀ ਤਰਿੰਦਗੀ ਦੇ ਨਾਲ ਬੇਰਹਿਮੀ ਦੇ ਨਾਲ ਛੁਰੇ ਮਾਰ ਕੇ ਕੰਦ ਜਿਹੜੀ ਉਹਨਾਂ ਨੂੰ ਮੌਤ ਦਿੱਤੀ ਗਈ ਆ ਉਦੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਥਾਲੇ ਤੱਕ ਪ੍ਰਸ਼ਾਸਨ ਕਹਿ ਕੰਟੀ ਨਾ ਗਏ ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਆ ਸੜਕ ਤੇ ਪਈ ਆ ਪਰਿਵਾਰ ਬੈਠਾ ਅਰੇ ਦਲੇ ਤੋਂ ਸੰਗਤ ਆਈ ਆ ਥਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ ਬੰਦਾ ਫੜਦਿਆ ਜੀ ਬੰਦੇ ਫੜ ਲਾਂਗੇ ਜੀ ਇੱਥੇ ਜੇ ਕਹ ਕੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ ਪਰ ਨੀਤਕਾਰ ਦੇ ਕੋ ਪੈਸੇ ਕਢਾ ਲਈ ਸੀ ਕਿਸੇ ਬੰਦੇ ਨੇ ਤੇ 24 ਘੰਟਿਆਂ ਦੇ ਵਿੱਚ ਜਾ ਕੇ ਉਹ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਈ ਸੀ ਕੋਈ ਸੀ। ਐਥੇ ਕੋ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ ਕੋ ਵੀਡੀਓ ਸਾਂਝੀ ਕਰਦੇ ਤੜਕੇ ਸੀ ਸਟਾਫ ਧਰੇ ਖੜਾ ਹੁੰਦਾ। ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ ਟਿੱਪਣੀ ਕੀਤੀ ਆ ਚਲ ਸਾਡੇ ਨਾਲ। ਤੇ ਐਥੇ ਬੱਚਿਆਂ ਦੇ ਕਤਲ ਹੋ ਜਾਂਦੇ ਆ। ਤੇ ਪੁਲਿਸ ਹਾਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਗੱਲ ਨਹੀਂ ਜੀ ਫੜ ਲਾਂਗੇ ਜੀ ਭਾਲ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਧਿਆਨਗੇ ਭਾਈ ਹੁਣ ਹੀ ਮੈਂ ਪਰਿਵਾਰ ਨਾਲ ਬੈਠਾ ਗੱਲਸਾਂਝਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਹੇ ਆ ਪੁਲਸ ਵਾਲੇ ਵੀ ਉਹ ਟਿਕਟਾਂ ਖਾਣ ਗਿਆ ਸੀ ਦੂਜਿਆਂ ਦੀਆਂ ਜੇ ਟਿਕਟਾਂ ਨਹੀਂ ਵੀ ਕਰਾਈਆਂ ਜਾਂ ਕਰਾ ਲਈਆਂ ਜਾਂ ਭੱਜ ਗਿਓ ਜੁਪੀ ਦਿਓ ਪਿਆਰ ਦਿਓ ਬੰਗਾਲ ਦਿਓ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ ਇੱਕ ਕਫੇਟੂ ਦੇ ਕੋ 10-10 ਹਜ਼ਾਰ ਬੰਦਾ ਬੈਠਾ ਹੈ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ ਰਸ਼ਨ ਕਾਰਡ ਵੋਟਰ ਕਾਰਡ ਬਣੇ ਹੋਇਆ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਥੋਂ ਦਾ ਨਾਂ ਉਹ ਸਹੀ ਤਰ੍ਹਾਂ ਦੇ ਨਾਂ ਲਿਖਾਉਂਦੇ ਆ ਇਸੋ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਉਤਪਲ ਕਰਕੇ ਆਉਂਦੇ ਆ ਪੰਜਾਬ ਵਿੱਚ ਬਣ ਜਾਂਦੇ ਆ ਆ ਜਿਵੇਂ ਦਰਤਨੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਸਿੰਘ ਸਿੰਘ ਗੁਰਚਰਨ ਸਿੰਘ ਨਾਉ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਉਸਾਨ ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਵੀ ਮਾੜਾ ਮਾੜਾ ਕੁੰਡਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਲ ਪਏ ਤੇ ਮਾਰ ਕੇ ਟੱਪ ਕੇ ਬੰਦੇ ਇੱਥੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਕੀ ਦੇ ਬੰਦੇ ਸੀ ਪਿੱਛੋਂ ਹਰਿਆਣਾ ਦੇ ਕਿੱਛੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕੀ ਦਾ ਇੰਨੇ ਬੰਦੇ ਬੈਠੋਂ ਕਸੂਰ ਕੀ ਦਾ ਕਿਸੀ ਜਿਹੜੇ ਆ ਪੁਆਦ ਵਾਲੇ ਬੈਠੇ ਹੋ ਨਾ ਇਹ ਜਿਹੜਾ ਤੁਸੀਂ ਆਪਣੇ ਘਰਾਂ ਦੇ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਘਟਨਾ 900 ਵੋਟ ਪ੍ਰਿੰਟ ਦੀ ਰਹੀ ਗਈ 6500 ਵੋਟ ਪ੍ਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਮੁਕਸੀਬ ਜੀ ਬੈਠੇ ਆ ਭਾਈ ਹਜੇ ਪਾਲ ਬੈਠਾ ਅਮਤੋਜ ਬੈਠੇ ਸੀ ਚਲੇ ਗਏ ਉੱਥੇ ਚਲੋ ਉੱਥੇ ਓਪ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਂਕਮੇਂਦਰ ਕੋਲੇ ਗਈ ਹਾਈ ਕੋਰਟ 갈 ਗਈ ਇੱਕ ਵਾਲੀ ਮਸਲਾ ਸਰਪੰਚੀ ਦਾ ਦਾ ਟਲ ਗਿਆ। ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਥਰਾਨੀ ਦੀ ਗੱਲ ਹੋਰ ਸੁਣੋ। ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ 650 ਵੋਟ ਉਹਨਾਂ ਦੀ ਹੈ। ਸਾਡੀਆਂ ਬੁੜੀਆਂ-ਕੁੰਗੀਆਂ ਕੱਲੀਆਂ ਕਿਤੇ ਹੱੱਡੀ ਪੱਠੀ ਨਹੀਂ ਜਾ ਸਕਦੀਆਂ। ਸਾਡੀਆਂ ਬੁੜੀਆਂ-ਕੁੰਗੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ। ਗੁਰਦੁਆਰੇ 바ਰ ਦੇ ਉੱਤੇ ਜਮਾ ਜਿਹੜੀਆਂ पान ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਉੱਤੇ ਹੋਏ ਨਿਕਲਾਈ। ਉਹਨਾਂ ਜੇਕ ਮੁੰਡਾ ਮੈਂ ਨਾਂ ਤਾਂ ਜਦ ਨਹੀਂ ਲੈਣਾ ਚਾਹੁੰਦਾ। ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ। ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ। ਕੀ ਕਰਾਂ ਤਾਂ ਮੈਂ ਆਪ ਇਹਨਾਂ ਇੱਕ ਕਿੱਲਾ ਉਹਨਾਂ ਨੂੰ ਦੇ ਦਾਂ ਵੀ ਤੁਸੀਂ ਐਸੇ ਆਪਣੀਆਂ ਬਸਤੀਆਂ ਵਸਾ ਕੇ ਵਹਿ ਜਾਓ। ਮੈਂ ਕਿਹਾ ਜਿਹਦੇ ਕੋਲ ਹੈ ਨਹੀਂ ਉਹ ਕਿਵੇਂ ਗੁਜ਼ਾਰਾ ਕਰਦੇ। ਜਿਹੜੇ ਘਾੜੀਦਾਰ ਮਜ਼ਦੂਰ ਨੇ ਇਹਨਾਂ ਦੇ ਪਰਿਵਾਰਾਂ ਦੇ ਬੱਚੇ ਮਰੇ ਆ। ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਨੇ ਵਿਚਾਰੇ ਇਹ ਵੀ ਤੱਕ ਜਰਾ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਤੂੰ ਕਿੱਲਾ ਦੇਤਾ ਮਗਰ ਮੈਨੂੰ ਆਂ ਦੱਸ ਕਿੱਲੇ ਦੇ 500 ਬੰਦਾ ਤੂੰ ਬਿਠਾਤਾ ਛੋਟੇ ਨਾਲ ਛੋਟੀਆਂ ਬਣਾ ਕੇ ਝੁਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੰਮ ਨੂੰ ਤਰ੍ਹਾਂ ਕਿੱਲਾ ਛੱਡਿਆ ਹੀ ਨਹੀਂ ਤੇਰੀ ਸੁਣਨੀ ਹੈ ਕਿਸੇ ਨੇ ਜਿਹਦੀ ਬੋਟ ਆ ਸੁਣਨੀ ਕੀ ਦੀ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਜਿਹਦੀ ਬੋਟ ਜਾਂਦੇ ਆ ਹੁਣ ਉੱਥੇ ਕਲਵੰਤਾਂ ਇਹਨਾਂ ਸੋਡੇ 16 ਹੋ ਐਮਐਲਏ ਕਲਵੰਤਾਂ ਰਕਿਆ ਨਹੀਂ ਉਹਨਾਂ ਨੂੰ ਉੱਚ ਪਹਿਲਾਂ ਜ਼ਵੀਰ ਕਾਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਾਸ਼ਨ ਕਾਰਡ ਬਹੁਤ ਪ੍ਰਕਾਰ ਬਣਾਏ ਹੁਣਾਂ ਪਿੰਡ ਦੇ ਵਿੱਚ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋ ਗਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਾਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਵੀ 5 ਮਿੰਟਾਂ ਨਹੀਂ ਬਣ ਜਾਂਦੇ ਆਧਾਰ ਕਾਰਡ ਵੀ 50 ਦਿਨਾਂ ਚ ਬਣ ਜਾਂਦੇ ਆ ਇੱਕ ਕਸੂਰ ਬਾਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ ਆ ਤੁਹਾਡੇ ਚਮੇ ਕਈ ਵਾਰੀ ਕਹਿੰਦਾ ਹੀ ਬੋਲਿਆ ਆ ਮਹਾਲੀ ਚ ਜੀਰਕਪੁਰ ਦਾ ਖੰਡ ਆਪਣਾ ਪੰਜਾਬੀ ਬੰਦਾ ਬਰਾਬਰ ਰਿਹੜੀ ਲਾ ਕੇ ਦਿਖਾਓ ਖੰਗੜ ਨਹੀਂ ਦਿੰਦੇ ਅਗਲੇ ਤਾੜੀਆਂ ਫੜਦਿਆ ਪੱਕਾ ਨੂੰ ਪੈਂਦੇ ਆ ਮਲੂਰ ਪਿੰਡ ਉੱਥੇ ਬੀਬੀ ਐਮ ਐਲ ਏ ਵਰਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਬੜਕ ਮਿਹਨਤ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਵਾਨ ਆ ਉਹਦਾ ਪਦਾਦਾ ਵੀ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹ ਨਹੀਂ ਮੈਣਦੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਉਸ ਮੰਤਰੀ ਨੇ ਉਹਦੇ ਪੁੱਤੇ ਅਰਸ਼ਦੀਪ ਨੇ ਉਸ ਇੱਕ ਪ੍ਰਵਾਸੀ ਉੱਚਾ ਕੇ ਪਿੰਡ ਦਾ ਨੰਬਰਦਾਰ ਬਣਾਇਆ ਹੁਣ ਛੋਡੀਆਂ ਰਜਿਸਟਰੀਆਂ ਹੋਣੀਆਂ ਕੱਲੂ ਜ਼ਮੀਨ ਦੀਆਂ ਘਰ ਦੀਆਂ ਇਹ ਬਹੁਤ ਵੱਡੀਆਂ ਸ਼ਾਸ਼ ਸ਼ਾ ਨੇ ਭਲਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ ਜਿਹਦੀ ਵੋਟ ਵਾਦ ਕੇ ਸੁਣਵਾਈ ਕਿਦੀ ਹੋਣੀ ਆ ਆ ਰਾਜੇ ਪੜੰਗ ਕਰਕੇ ਲੁਧਿਆਣਾ ਦੇ ਰਾਜੇ ਪੜੰਗ ਦਾ ਬਿਆਨ ਕੀ ਸੀ ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਨਹੀਂ ਦਿੱਤੀ ਵੀ ਆ ਜਿਹੜੇ ਤੁਹਾਡੇ ਕੋਲੇ ਪਲਾਟ ਨਹੀਂ ਕੋਈ ਜਗ੍ਹਾ ਉਹਦੀਆਂ ਰਿਸ਼ਟੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਦੇ ਮੈਨੂੰ ਐਕਟ ਬਣਾ ਦਿਓ ਤੇ ਮੈਂ ਸੋਟੀਆਂ ਰਿਸ਼ਟੀਆਂ ਕਰਾ ਦੇਵਾਂ ਉਹਨਾਂ ਨੂੰ ਪੁੱਛਣਾ ਚਾਹਦੇ ਆ ਬੀਜੇ ਗਿਣਤੀ ਇੱਥੇ ਪ੍ਰਵਾਸੀਆਂ ਕਿੰਨੀ ਹੋ ਗਈ ਤੁਸਾਨੂੰ ਵੋਟਾਂ ਕਿਹਨੇ ਪਾਉਣੀਆਂ ਤੁਸਾਨੂੰ ਲੀਡਰ ਕਿਹਨੇ ਮੰਨਣਾ ਉਹਦਾ ਆਪਣੇ ਬੰਦੇ ਖੜੇ ਕਰਨਗੇ ਮਸਲੇ ਦੇ ਵਿੱਚ ਜਿਹੜੀ ਇਹਨਾਂ ਸਟੇਟਮੈਂਟ ਪੜ੍ਹ ਕੇ ਪਾਉਂਦੀ ਹਿੰਦੀ 17 ਸਾਲ ਤੋਂ ਹੀ ਰੇਟ ਕਰਦਾ ਰਹੀ ਸੀ ਆਈ ਨਹੀਂ ਸੁਣਾਂਗੇ ਇਹ ਸਰਕਾਰ ਹੈ ਕਿਉਂਕਿ ਕਿੰਨੇ ਚਿਰ ਚੱਲਦੀ ਹਾਂ ਹਾਂ ਕਲਵੰਤ ਕੋਲੇ ਖੜਾ ਉਹ ਕਹਿ ਰਿਹਾ ਪ੍ਰਵਾਸੀ ਕਹਿੰਦਾ ਜੀ 17 ਸਾਲ ਤੋਂ ਤੁਸੀਂ ਭਟਕਦੇ ਫਿਰ ਰਹੇ ਸਾਡੀਆਂ ਵੋਟਾਂ ਨਹੀਂ ਬਾਰ ਰਹੀਆਂ ਸਾਨੂੰ ਉਧਾਰਕਾਰ ਰਿਪੋਰਟਰਕਾਰ ਨਹੀਂ ਬਣ ਰਹੇ ਤੇ ਇਹ ਕਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਟਾਰ ਦੀ ਮਿਹਰਬਾਨੀ ਹੋਈ ਆਮ ਆਦਮੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਇਸ ਵਸਨੀਕ ਬਣ ਗਈ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਦੇ ਰਹਿੰਦਿਆਂ ਨੇ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਫਟੇ ਇੱਕ ਦੁਬਾਰਾ ਦੇਖੋ ਗਨਨਤ ਪਾਤਸ਼ਾਹਰਾ ਦੇਣਾ ਸਰਦ ਸੰਜੀਵਾਰ ਦਾ ਸਨੇਹਾ ਸਰਬੱਤ ਦੇ ਭਲੇ ਦਾ ਸੰਤਾਨ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਦਾ ਸਾਡੇ ਬੱਚਿਆਂ 'ਤੇ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੇ ਸਾਜ ਜਵਾਕੜਿਆਂ ਨੂੰ ਹੱਥ ਪਾਉਣ ਲੱਗੇ ਕਈ ਹੰਗੀ ਭਰਾ ਕਹਿ ਦਿੰਦੇ ਆ ਕਿ ਲਖਿਆ ਤੂੰ ਨੰਬਰ ਕਰਦਾ ਪਵਾਸੀਆਂ ਨੂੰ ਕੁਭਈਏ ਕਹਿਣਾ ਹੈ ਮਾਂ ਦਾ ਨੂ ਸੁਣਾਉਣਾ ਕਹਿਣਾ ਹੈ ਵਿਧਾਨੇ ਵੀ ਘਟਣਾ ਹੈ ਬੰਦੇ ਕਰ ਲੋ ਇਹਨੂੰ ਉੱਚੀ ਜਿਹੀ ਬੋਲੀ ਹੈ ਹੈ ਚੱਲ ਪੜਨਾ ਕੋਈ ਲਿਹੇਹਾਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਂ ਆ ਲੁਧਿਆਣੇ ਰਹਿੰਦਾ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਭਾਈ ਹੱਥੋਂ ਨਾ ਜੇ ਪਹਿਲਾਂ ਦੀ ਘਟਨਾ ਹੈ ਕੋਈ 2500 ਦੇ ਜੀ 18 ਸਾਲ ਦੇ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰ ਉਹਦਾ ਦਾਦਾ ਬੈਠਾ ਹੋਣਾ 60-65 ਸਾਲ ਦਾ 70 ਸਾਲ ਦਾ ਬਜ਼ੁਰਗ ਪਹਾੜ ਨੂੰ ਸਟੇਟ ਸੀਗਾ ਟੱਕੇ ਹੋਏ दारू ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੁੰਡਾ ਹਾਰ ਨਮਾਰਾ ਵੀ ਭਾਈ ਪਾਸੇ ਹੋ ਜਾ ਝੂਲਦੇ ਤੋਰੇ ਜਾਂਦੇ ਸੀਗੇ ਉਹਨੇ ਕੁੜੀ ਨੇ ਨਾ ਸਾਡੇ ਹਾਰਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੁੜੇ ਦਾ ਕੇ ਸੁਪਤਰੀ ਕਿਹਾ ਵੀ ਭਈਆ ਮਾੜਾ ਸੈਣ ਦੋ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਾਇਆ ਹੁੰਦਾ ਗਾਲ ਚੋਂ ਫੜ ਲਿਆ ਉਹ ਕੁੜੀ ਨੇ ਵਿਰੋਧ ਕੀਤਾ ਦੂਜੇ ਨੇ ਬਾਹ ਫੜ ਲੀਓ ਕੁੜੀ ਤੇ ਉਹ ਜਿਹੜਾ ਬਜ਼ੁਰਗ ਸੀਗਾ ਉਹ ਬਜਰਾ ਕੰਬਣ ਲੱਗਾ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਦਾੰਦ ਨਾਲ ਟੱਕੇ ਹੋਏ ਐ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਨੇੜੇ ਸੀ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪ੍ਰਵਾਦ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਛੱਡਿਆ ਫੜ ਮਸਲੇ ਨੂੰ ਇਹ ਤੁਸੀਂ ਯਾਦ ਤੁਸੀਂ ਧਰਮ ਨਾਲ ਨਾਲ ਜੋੜਿਆ ਕਰੋ ਮੇਰੇ ਪਤਾ ਨਹੀਂ ਕਰਨੇ ਸਿੱਖਾਂ ਦਾ ਮਸਲਾ ਇਹ ਸੱਚੇ ਪੰਜਾਬੀਆਂ ਦਾ ਮਸਲਾ ਹੈ ਇਕ ਕਿਸਾਨ ਦਾ ਮਸਲਾ ਮਜ਼ਦੂਰ ਦਾ ਮਸਲਾ ਕੋਈ ਜਰਨਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਅਸੀਂ ਇਹਨੂੰ ਪੰਡ ਰਹੇ ਹਾਂ ਜਾਣਬੁੱਝ ਕੇ ਜੋ ਵਿੱਚ ਖੇੜੇ ਖੇੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੇ ਖਿਲਾਫ ਨਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸੋਚੇ ਗਰੁੱਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਾਵੇਂ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਦਿਵਾਰ ਸਾਡੀਆਂ ਬੱਚੀਆਂ ਪਛੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਵਾ ਤੂੰ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੜਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣ ਗਈ ਬਣੀ ਪਈ ਆ ਯਾਰ ਆਪੋ ਬਨੇਕਲ ਦੀਆ ਕੱਟਾ ਸੁਣਾ ਸੁਨੱਖਾ ਜਵਾਕ ਆ 17 ਸਾਲ ਦਾ ਮੁੰਡਾ ਆ ਇਹ ਵਿੰਡ ਤੇ ਮਾਰ ਕੇ ਗਾਲ ਤੇ ਛੁਰਾ ਤੇ ਮਾਰ ਕੇ ਉਤਲ ਗਈ ਕੱਲ ਵੀ ਕਿੱਡੀ ਕਿਸ ਯਾਰ ਐਨੀ ਗੱਲ ਯਾਰ ਕਿ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਸਾਈਕਲ ਦਾ ਜਵਾਕ ਪਹੀਏ ਦੇ ਵਿੱਚ ਪੱਜਾ ਪਤਾ ਨਹੀਂ ਪਹੀਆ ਡੱਕਿਆ ਪਾਈ ਦਾਰੂਦੋ ਦੇ ਵਿੱਚ ਪੱਜਾ ਇੰਨੀ ਗੱਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਵੀਰ ਤੁਸੀਂ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ ਇੰਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਨੌਜਵਾਨਾਂ ਨੇ ਆ ਕੇ ਰੋਕਿਆ ਕਹਿੰਦਾ ਖੜੋ ਬਰਦਾਸ਼ਤ ਮਿੰਟ ਇੱਥੇ ਮੈਂ ਆਇਆ ਇੰਨੀ ਗੱਲ ਦੇ ਉੱਤੇ ਆਪਣੇ ਬੰਦੇ ਪਤਾ ਕੇ ਲਿਆਉਂਦਾ ਖੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਤੇ ਆ ਕੇ ਦੋਨੋਂ ਨੂੰ ਮਾਰ ਕੇ ਟੁੱਟ ਜਾਂਦੇ ਤੇ ਸਾਡੇ ਹੱਲੇ ਵੀ ਜੂਨੀ ਸਰਕਦੀ ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਆ ਤਾਂ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਮੈਂ ਤਾਂ ਕਦੇ ਕੁੰਡਾ ਲਾ ਕੇ ਬੱਜ ਜਾਊਗਾ ਕਿਵੇਂ ਬੱਜੋਗੇ ਛੋਡੀਆਂ ਕੀਆਂ ਨੇ ਛੋਡੇ ਜਵਾਕਾਂ ਨੇ ਕੰਨੋਂ ਬਾਹਰ ਨਹੀਂ ਜਾਣਾ ਬਾਜ਼ਾਰਾਂ 'ਚ ਨਹੀਂ ਆਉਣਾ ਸੜਕਾਂ 'ਤੇ ਨਹੀਂ ਆਉਣਾ ਦੱਸੋ ਕਿੱਥੇ ਸੁਰੱਖਿਆ ਮਤਲਬ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਦਲ ਮੰਨਦਾ ਕਸੂਰ ਸਾਡੇ ਗੁੱਠਾਂ ਦੇ ਅਸੀਂ ਕਸੂਰਵਾਰ ਆ 21 ਦੀ ਗੱਲ ਆ ਬਠਿੰਡੇ ਆਹ ਪਿੰਡਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਘੂਪਦੀਆਂ ਨਾਲੇ ਐਸਐਸਪੀ ਲੱਗਾਂਦੇ ਅਜੇ ਮਲੂਚਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਏ ਬੰਦੇ ਕੋਈ ਫੜੇ ਗਏ ਉਹ ਕਹਿੰਦਾ ਲੱਖਿਆ ਬੰਤਾ ਹੀ ਅੰਦਰ 20000 ਫੜਦਾ ਕਿਹਨੂੰ ਫੜਦੋਗੇ ਤੇ ਹੁਣ ਇਹ ਬੰਦੇ ਅਛਾ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਤਲਦੀਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਇੱਥੇ ਆ ਜਾਊਗਾ ਆ ਰਾਤੀਏ ਪਿੰਡ ਦੀ ਕੰਦ ਨਹੀਂ ਘਟਨਾ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਜੋ ਨਾਲ ਲੈ ਕੇ ਗਿਆ ਵਿਚਾਰਾ ਉਹ ਕਦੇ ਪੱਖੇ-ਪੁੱਖੇ ਚ ਪਹਿਲਾਂ ਭਈਆ ਆ ਗਿਆ ਇੰਨੀ ਗੱਤ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ ਚ ਆਇਆ ਨੇ ਮਗਰ ਉਹ ਫੜਦਿਆ ਮਰਨ ਵਾਲਗਾ ਕਰਤਾ ਉੱਠ ਕੇ ਮਸਾ ਲੋਕਾਂ ਨੇ ਮਿੰਤਾ-ਮੁੰਤਾ ਕਰਕੇ ਚਲਾ ਖਿੜ ਲੰਦਾ ਸਾਡੇ ਲੋਕ ਤਮਾਸ਼ੀ ਨਹੀਂ ਹੋਏ ਤਮਾਸ਼ਾ ਦੇਖਦੇ ਐ ਹਲੇ ਤਰੀਕਦੇ ਐ ਵੀ ਜਿਹੜੀ ਅੱਗ ਫੈਲ ਰਹੀ ਆ ਕਰੋ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਬਾਈ ਸੰਭਲ ਜੋ ਸਮਝ ਚੋ ਜਾ ਅਸੀਂ ਬੜੇ ਲੰਮੇ ਸਮੇਂ ਤੋਂ ਬਾਤ ਠਾ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾਲੈਂਡ ਚ ਹੋਰ ਨਾਲ ਸੂਚਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਚਿਆਂ ਦੇ ਕੋਲੇ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜ਼ੀ ਦਿਲੀ ਰੱਖਣਾ ਚੰਦਿਆ ਹੋਇਆ ਬੰਦਾ ਸਾਡਾ ਰੁਜ਼ਗਾਰ ਵੀ ਖੋ ਰਿਹਾ ਹੈ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੇ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਅਸਖਪਾਲ ਸਿੰਘ ਖੈਰ ਨੇ ਮੁੱਦਾ ਚੱਕਿਆ ਗ੍ਰੰਥ ਸਭਾ ਦੇ ਵਿੱਚ ਮਤਾਂ ਲੈ ਕੇ ਆਂਦਾ ਵੀ ਇਹ ਮਤਾਂ ਦੇ ਬਹਿਸ ਸੁਣੀ ਚਾਹੀਦੀ ਆ ਦੂਜੇ ਸੂਤਿਆਂ ਨੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖਣੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕੇ ਤੇ ਕਾਨੂੰਨ ਬਣਨਾ ਚਾਹੀਦਾ ਉਹ ਚੱਕਰ ਦੀ ਟੋਕਰੀ ਤੇ ਮਾਰਿਆ ਸੁਣੇ ਨਹੀਂ ਗਏ ਸਰਕਾਰ ਨੂੰ ਪਰ ਇਹਨੂੰ ਮੁੱਦਾ ਬਣਾਓ ਭਾਵੇਂ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹਣੇ ਆ ਕਿ ਸਾਡੇ ਜਵਾਬ ਦੀ ਸੁਰੱਖਤ ਰਹਿ ਕੇ ਅਸੀਂ ਫਿਰ ਕਹਿ ਦਿੰਨੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਤੁਹਾਡੀ ਪਛਾਣ ਹੀ ਮੁੱਕ ਜਾਣੀ ਹੈ ਤੁਹਾਡੀ ਬੋਲੀ ਦਾ ਮਾਰ ਤੁਹਾਡੀ ਪਵਾਦ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਵੀ ਪਵਾਦੀ ਲੋਕ ਲੱਗਦਾ ਤੁਸੀਂ ਇੱਥੇ ਪੰਜਾਬ 'ਚ ਰਹਿੰਦੇ ਹੋ ਚਾਰਚ ਮੇਰੇ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ ਚਾਰਚ ਕੋਲ ਦੀ ਗੋਲੀ ਨੂੰ ਮਾਰਿਆ ਜਾ ਰਿਹਾ ਇਹਦੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਲਾਣਾ ਪਤਾ ਲੜਾਈ ਲੜੂਗਾ ਆਪਾਂ ਕੀ ਲੈਣਾ ਜਵਾਨੀ ਸੁਣੀ ਚਿੱਟਿਆਣਾ ਮਾਰਤੀ ਜਿਹੜੇ ਬਾਤ ਕੇ ਚਿੱਟਿਆਂ ਤੋਂ ਉਹ ਕਾਲੇ ਪਾਣੀ ਪਾ ਕੇ ਇੱਕ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ ਚ ਧਰਤੀ ਹੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੀੜਿਆ ਦੇ ਕੈਂਸਰ ਦਾ ਮਰ ਚਲੇ ਆ ਜਿੰਨਾ ਚਾਰ ਪੁੱਡੇ ਦਰਿਆ ਦੇ ਬਸਤੂ ਲੁੱਛ ਪਾਇਆ ਜਾ ਰਿਹਾ ਕੋਚੇ ਗੁੱਟ ਕੇ ਮੁਕ ਬੋਲਣ ਨੂੰ ਤਿਆਰ ਨਹੀਂ ਕੋਚੇ ਕੋ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਪੁੱਡੇ ਦਰਿਆ ਨੂੰ ਉਹਨਾਂ ਜ਼ਹਿਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਹੈ ਦੇਖਦੇ ਕਿੰਨਾ ਪੰਜਾਬ ਉੱਠ ਕੇ ਆਉਂਦਾ ਇਹਨਾਂ ਪਿੰਡਾਂ 'ਚ ਮੈਂ ਕਿਹਾ ਜਿੰਨਾ ਪਿੰਡਾਂ ਦੇ 80 80% ਲੋਕਾਂ ਨੂੰ ਕਾਲਾ ਪੀੜਿਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ ਆਫਰੋਇਪ ਪਰਮੋਕੇ ਮੁਕਸਰਫਿਰਕੋੜ ਅਬੂਰ ਫਾਲਕਾ ਦੇ ਪਿੰਡ ਉਹ ਲੋਕ ਉੱਠ ਕੇ ਕਰਨ ਨੂੰ ਤਿਆਰ ਨਹੀਂ ਮਰਨ ਨੂੰ ਤਿਆਰ ਨੇ ਉੱਠ ਕੇ ਲੜਨ ਨੂੰ ਤਿਆਰ ਨਹੀਂ ਨਾਲ ਕਰਨ ਨੂੰ ਤਿਆਰ ਨਹੀਂ ਆ ਛੋਟੇ ਜੁੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ ਸਾਰੇ ਬੋਰ ਕਰਕੇ ਜਾਂ ਥੱਲੇ ਪਾਈ ਜਾਂਦੇ ਥੋੜਾ ਸਾਰਾ ਪਾਣੀ ਚੱਕਰਾ ਲ ਸਾਰੇ ਪਾਣੀ ਸੋੜ ਜੇ ਨਹੀਂ ਮਾ ਚੁੱਕੇ ਆ ਸਾਰੇ ਹਸਪਤਾਲ ਘਰੇ ਪਈਆਂ ਛੋਟੇ। ਚੰਦੇ ਜਵਾਕਾਂ ਦੇ ਘਰ ਤੇ ਖਤਮ ਹੋਈ ਜਾਂਦੇ ਆ। ਤੇ ਨੌਕਰੀਆਂ ਦੇ ਕੌਣ ਆ ਨਾ ਫੈਟੀਆਂ ਕਾਰਖਾਨੇ ਨੌਕਰੀ ਦੀ ਕੌਣ ਬੈਠਾ? ਸਾਡੇ ਬੰਦਿਆਂ ਨੂੰ ਰੱਖਦੇ ਆ। ਵੱਧਵਾ ਰੱਖਣ ਕਹਿੰਦਾ ਗੇਟ ਕੋਲ ਨੂੰ ਤੇ ਰੱਖਦੇ ਆ। ਜਿਵੇਂ ਸਰਦਾਰ ਖਤੂਰ ਸਿੰਘ ਨੇ ਕਹੀ ਸੀ ਗੱਲ। ਤੁਸੀਂ ਕਹਿੰਦੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕੱਕੜਾ ਮਾਰਨ ਵਾਲੇ ਹੀ ਰਹਿ ਜਾਉਂਗੇ। ਉਹ ਹਾਲਾਤ ਆਜਾਣੇ ਹੋਏ ਖੜੇ ਆ ਸੁਪਰਾ ਹੋਏ ਮਸਲਾ ਬਹੁਤ ਗੰਭੀਰ ਹੈ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਸਮਝੋ ਗੱਲ ਇੱਥੇ ਰੁਕਣੀ ਨਹੀਂ ਤੈਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ ਪਰ ਸਾਡੇ ਜਿੰਨਾਦਰ ਮੈਨੂੰ ਲੱਗਦਾ ਲੋਕ ਅੜੀ ਕਿਤੇ ਕੋਈ ਗੱਲ ਸਾਡੇ ਤੇ ਆ ਕੇ ਪਈ ਉਹਨੂੰ ਦੇਖਾਂਗੇ ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਆ ਮੈਂ ਸੰਗਤ ਦੀ ਵੀ ਗੱਲ ਰੱਖ ਦੇਣੀ ਚਾਹੁੰਦਾ ਆਗੂ ਸਹਿਬਾਨ ਵੀ ਬੈਠੇ ਆ ਦਲਪੰਥ ਵੀ ਬੈਠਾ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਤੇ ਪਰਾਰ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਕੋਨਾ ਵੱਲੋਂ ਪ੍ਰਸ਼ਾਸਨ ਵੱਲੋਂ ਬਰਲਾ ਲਿਆ ਜਾਂਦਾ ਡਰਾ ਲਿਆ ਜਾਂਦਾ ਕਿਸੇ ਲਾਲਚਾਂ ਚਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਨਹੀਂ ਸਗਦਾ ਕਈ ਵਾਰੀ ਹੋਈ ਇਹਦਾ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਹੋਵੇ ਇਨਸਾਨ ਚਲਿਆ ਜਾਂਦਾ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਜਿਹੜਾ ਇਹਨੇ ਬੈਠਿਆ ਨਾ ਇਹ ਤਾਂ ਇਹਨਾਂ ਦਾ ਇਹੀ ਕੰਮਾਂ ਨੱਤਦਾ ਇਹਦਾ ਧਰਨੇ ਵਾਲੇ ਨੇ ਇਹਦਾ ਟੈਂਡ ਚ ਕੰਨਾ ਫਸਾਉਣ ਵਾਲੇ ਆ ਇਹ ਤਾਂ ਡੰਡੇ ਡੰਡੇ ਪਾਉਣ ਵਾਲੇ ਆ ਆਪਣੇ ਜਵਾਗ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆਪ ਜੀ ਦੇਖਦੇ ਆ ਪ੍ਰਸ਼ਾਸਨ ਇਹੀ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਜੋ ਸੋਡਾ ਆਇਆ ਕਰਾ ਦਿੰਨੇ ਆ ਉਹ ਕਰਾ ਦਿੰਨੇ ਆ ਪਰ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਤ ਰਹੇ ਤਾਂ ਆ ਗਾਈਸ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਆ ਫਿਰ ਬੇਨਤੀ ਕਰਦਾ ਮੈਂ ਤੁਸੀਂ ਸੋਚੇ ਜਿੰਨੇ ਇੱਥੇ ਬੈਠੇ ਆ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋਈ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧੋ ਤਾਂ ਤੁਸੀਂ ਲੜਾਈ ਅੱਗੇ ਲੜੋਗੇ ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ ਬਹੁਤ ਚਰਲਾ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਵੈਰੀਕੇਟ ਚੱਕਦੇ ਪਹਿਲਾਂ ਸੀਗੇ ਵੈਰੀਕੇਟ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੋਰੀ-ਹੋਰੀ ਹਨੇਰਾ ਪੈ ਗਿਆ ਕੁਝ ਘਰਾਂ ਵਿੱਚ ਨਹੀਂ ਕੁਝ ਰਹਿ ਗਏ ਜਿਹੜੇ ਰਹਿ ਗਏ ਉਹ ਮਾੜਾ-ਮਾੜਾ ਸੌਂਗੇ ਅੱਖ ਲਾ ਕੇ ਤਾਂ ਵੈਰੀਕੇਟ ਚੱਕਦੇ ਉਹ ਟੱਕ ਵੀ ਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦਰਲੀ ਦੇਣੇ ਸੀਗੇ ਇਹ ਵੀ ਕੁਝ ਹੋਣਾ ਹੈ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੀਆਂ نسلਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ